ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਲੱਗੇ ਹੋ ਆ ਬੰਦੇ ਇੱਧਰ ਉੱਧਰ ਹੋਏ ਹੋ ਮੈਨੂੰ ਲੱਗਦਾ, ਜਾਂ ਚਾਹ ਚੂ ਪੀਂਦੇ ਆ ਹਜੇ। ਰੇਤੇ ਦੀ ਟਰਾਲੀ ਵੀ ਆ ਗਈ। ਰੇਤਾ ਤਾਂ ਵਾਧੂ ਹੋਇਆ ਪਿਆ ਹੁਣ ਇਹਨਾਂ ਕੋਲ, ਪਹਿਲਾਂ ਹੀ ਰਹਿੰਦੀ ਸੀ ਹਜੇ ਅੱਧੀ ਪੌਣੀ ਟਰਾਲੀ, ਅੱਧੀ ਕੁ ਸੀਗੀ। ਟਰਾਲੀ ਹੋਰ ਆ ਗਈ ਅੱਜ। ਚਾਹ ਬਣੀ ਬਣਾਉਂਦੇ ਕਿੱਧਰ ਗਏ ਦੋ ਬੰਦੇ, ਕਿੱਧਰ ਚੱਲ ਗਏ ਹੈਂ? ਅੱਛਾ, ਕੀ ਹੋ ਗਿਆ? ਉਹ ਭਾਜੀ ਦੂਜੇ ਨੇ ਕੀ ਨਾਂ ਆ? ਅੱਛਾ, ਚੱਕ ਹੋ ਗਏ ਆ ਵੀ। ਉੱਧਰ ਵੀ ਆਪੇ ਹੀ ਲੱਗਾ ਆ ਸੀ ਅੱਜ। ਆਹੋ, ਜਦੋਂ ਮੈਂ ਗਿਆ ਲੱਗਾ ਆ ਸੀਗਾ।
ਉਹ ਕੱਲਾ ਉਹ ਮੈਤਰੀ ਹੋਣੀ ਨਾਲ।
ਮੋਨੂ ਆ
ਮੋਨੂ ਆ।
ਜਾਣਾ, ਕਹਿੰਦਾ ਸਗਨ ਦੇਣ ਖਰਿਆ ਵਿਆਹ ਆ ਕੋਈ।
ਆਹੋ, ਉਹ ਬੰਦੇ ਫੋਨ ਕਰ ਉਹਨੇ ਕੰਨ ਤੇ ਆ ਇਹਨਾਂ ਦੇ।
ਆਹੋ, ਆ ਪਾ ਦੋ। ਹਾਂਜੀ, ਛਾਂਟ ਕੇ ਪਾਇਓ।
ਹਾਂਜੀ ਹਾਂਜੀ,
ਪੁਦੀਨਾ ਵਧੀਆ ਹੋਊਗਾ, ਆਹ ਤਾਂ ਇਦਾਂ ਦਾ ਹੀ ਆ। ਹੈਂ,
ਬਾਕੀ ਅੰਦਰ ਦੇਖ ਲੈਂਦੇ ਹਾਂ ਇੱਕ
ਦੇਖਿਓ ਤਾਂ ਜੇ ਹੋਇਆ ਤਾਂ। ਗੋਭੀ ਕਿੱਦਾਂ ਹੁਣ?
ਉੱਥੇ ਤੀਹ ਰੁਪਏ ਹੋ ਗਈ ਜੀ, ਤੀਹ ਹੋ ਗਈ।
ਹੈਂ, ਠੀਕ ਆ। ਚਲੋ ਆਹ ਕਰੋ ਪਹਿਲਾਂ, ਆਲੂ ਵੀ ਪਾਉਣੇ ਆ। ਭਾਜੀ ਕਿੱਦਾਂ ਹਾਲ ਜੀ? ਵਧੀਆ ਜੀ। ਆ ਪਾਉਂਦੇ ਆ। ਹੁਣ ਆਈਆਂ ਮੂਲੀਆਂ ਵਧੀਆ। ਮੂਲੀਆਂ ਕਿੱਦਾਂ ਜੀ ਹੁਣ? ਹੁਣ ਆ ਗਈ ਤੇ ਆਪਣੀ ਲੋਕਲ ਹੀ ਹੈ ਨਾ।
ਗੋਭੀ ਲੋਕਲ ਆ?
ਗੋਭੀ ਲੋਕਲ ਆ।
ਲੋਕਲ ਆ ਨਾ?
ਉਹਦੇ ਦਾ ਵੀ ਮਟਰ ਲੋਕਲ ਆ, ਆਹ ਪਹਾੜ ਵਾਲਾ ਆ।
ਅੱਛਾ।
ਆਹ ਲੋਕਲ।
ਲੋਕਲ ਕਿੱਦਾਂ ਆ?
ਇੱਕ ਸੌ ਵੀਹ ਰੁਪਏ।
ਆਉਣਾ ਹੀ ਆ ਹਜੇ ਇੰਨੇ ਨੂੰ। ਸੰਡੇ ਦਾ ਦਿਨ ਆ ਅੱਜ, ਤਾਂ ਮੰਡੀ 'ਚ ਰੌਣਕ ਘੱਟ ਆ ਹਜੇ। ਸਵੇਰਾ ਸਵੇਰਾ ਆ ਨਾ, ਸਾਢੇ ਕੁ ਨੌ ਦਾ ਟਾਈਮ ਹੋਇਆ। ਗੋਪੀ ਕਹਿੰਦੇ ਸਿਹਤ ਢਿੱਲੀ ਹੋ ਗਈ, ਕੀ ਹੋਇਆ? ਦਵਾਈ ਲੈਣ ਗਏ ਆ ਕਹਿੰਦੇ। ਕਿਹਦੀ ਸਿਹਤ, ਭਾਜੀ ਦੀ ਹੋਈ ਆ ਢਿੱਲੀ? ਭਾਜੀ ਕੀ ਹੋ ਗਿਆ ਹੈ? ਅੱਛਾ ਅੱਛਾ, ਕਹਿੰਦੇ ਮੈਂ ਕਿਹਾ ਦਵਾਈ ਲੈਣ ਗਏ। ਮੈਂ ਪੁੱਛਿਆ ਮੈਂ ਕਿੱਥੇ ਆ, ਕਹਿੰਦੇ ਦਵਾਈ ਲੈਣ ਗਏ ਆ। ਭਰਾਵਾ ਕੱਪੜਾ ਕੁਪੜਾ ਪਾ ਕੇ ਆਇਆ ਕਰੋ ਸਵੇਰ ਨੂੰ।
ਇਹਦਾ ਪੁੱਛਣਾ ਉਹਦੇ ਛੇ ਸਾਡੇ ਦੋਹਾਂ ਦੀ ਢਿੱਲੀ ਹੋ ਗਈ।
ਤੇ ਮੋਟਰਸਾਈਕਲ ਤੇ ਜਾਣਾ ਸੀਗਾ।
ਦੋਵੇਂ ਚਲੇ ਗਏ।
ਅੱਛਾ।
ਮੋਟਰਸਾਈਕਲ ਤੇ ਜਾਣਾ ਸੀਗਾ ਭਾਜੀ।
ਤੇ ਮੈਂ ਕਿਹਾ ਗੋਪੀ ਵੀ ਦਵਾਈ ਲੈਣ ਗਿਆ।
ਹਾਂਜੀ, ਆ ਗਿਆ, ਆ ਗਿਆ।
ਮੈਂ ਕਿਹਾ ਗੋਪੀ ਵੀ ਸਾਡਾ ਨਾਲ ਚੱਲ ਗਿਆ ਦਵਾਈ ਲੈਣ।
ਤੇ ਕਿੰਨੇ ਰਹੇ ਜੀ?
ਇਹ ਚਾਰ ਰਹਿੰਦੇ ਆ।
ਗੋਪੀ ਅੱਜ ਪ੍ਰਮੋਸ਼ਨ ਹੋ ਗਈ ਤੇਰੀ ਹੈ?
ਅੱਜ ਤਾਂ ਕੰਮ ਭਾਜੀ, ਅੱਜ ਤਾਂ ਕੰਮ
ਅੱਜ ਕੰਮ ਪੋਲਾ ਹੀ ਆ।
ਇਦਾਂ ਹੀ ਆ।
ਅੱਛਾ, ਕੀ ਬਣ ਗਿਆ ਸਫਾਈ ਤੋਂ?
ਭਾਈ ਤਾਂ ਥਾਣੇਦਾਰ।
ਅੱਛਾ, ਆਹੋ ਅੱਜ ਤਾਂ
ਐਸ ਐਚ ਓ ਬਣ ਗਿਆ ਜੀ। ਹੌਲਦਾਰ ਤਾਂ ਵਿੱਚ ਹੀ ਲੰਘ ਗਿਆ ਜੀ।
ਹੂੰ
ਹੈ ਗੋਪੀ, ਸਿੱਧਾ ਐਸ ਐਚ ਓ ਬਣ ਗਿਆ ਸਵਾਈ ਤੋਂ।
ਜੇ ਦਮ ਹੋਇਆ ਤਾਂ ਹੀ ਬਣਿਆ।
ਆਹੋ।
ਹੁਣ ਤਾਂ ਬੋਲਦਾ ਹੀ ਆ।
ਉਹ ਨਹੀਂ, ਉਹਨੂੰ ਵੀ ਫਿਰ ਪੱਲਿਓਂ ਵੀ ਇੰਨੇ ਪੈਸੇ ਕੱਢਣੇ ਔਖੇ ਹੋ ਜਾਂਦੇ ਆ ਜੀ। ਜਿੱਦਾਂ ਹੁਣ ਉਹ ਕਹਿੰਦਾ ਦੋ ਲੱਖ ਤਾਂ ਬਗਲ ਦਾ ਹੀ ਬਣ ਗਿਆ ਬਾਹਰ, ਫਿਰ ਉਹਨੂੰ ਵੀ ਪੈਸੇ ਇੰਨੇ ਦੇਣੇ ਔਖੇ ਹੋ ਜਾਂਦੇ ਆ ਰੋਜ਼ ਦੀ ਰੋਜ਼ ਦਸਾਂ ਬੰਦਿਆਂ ਨੂੰ।
ਔਖਾ ਜੀ।
ਉੱਥੇ ਹੁੰਦੇ ਹੀ ਆ ਮੈਨੂੰ ਲੱਗਦਾ ਛੇ ਸੱਤ ਬੰਦੇ ਵੀ ਉੱਥੇ,
ਹੋਰ
ਰੋਜ਼ ਚਾਰ ਹਜ਼ਾਰ ਰੁਪਈਆ ਜੇਬ ਚੋਂ ਕੱਢਣਾ।
ਚਾਰ ਹਜ਼ਾਰ ਕਿਉਂ ਜੀ, ਇੱਧਰ ਹੀ ਲੇਬਰ ਪਾ ਕੇ ਪਿੰਡ ਵਾਲੀ ਪਾ ਕੇ।
ਨਹੀਂ ਚੱਲ ਇੱਧਰਲਾ ਤਾਂ ਆਪਣਾ ਹਿਸਾਬ ਹੈ, ਉੱਧਰ ਉਹਨਾਂ ਦਾ ਕਹਿੰਦੇ ਆ, ਪਿੰਡ ਵਾਲੀ ਦਾ ਬਣਾ ਗਿਣੋ, ਉਹਨਾਂ ਉਹਨਾਂ ਦਾ ਗਿਣੋ ਨਾ।
ਹਾਂ, ਉਹਨਾਂ ਉਹਨਾਂ ਦਾ ਹਾਂ।
ਇੱਧਰਲੇ ਮਨੀ ਉੱਧਰ ਪਿੰਡ ਦਾ ਮਨੀ, ਉਹ ਤਾਂ ਉਹਨਾਂ ਦਾ ਕੰਮ ਆ, ਇੱਥੇ ਸਾਡਾ। ਉਹ ਮੈਂ ਉੱਧਰਲੇ ਕੰਮ ਦੀ ਗੱਲ ਕਰਦਾ ਜੀ। ਉੱਥੇ ਵੀ ਛੇ ਸੱਤ ਜਣੇ ਹੁੰਦੇ ਆ, ਚਾਰ ਪੰਜ ਹਜ਼ਾਰ ਰੁਪਈਆ ਨਿਕਲਦਾ। ਤੇਰੇ ਡਾਇਲੌਗ 'ਚ ਪੋਲਾ ਆ ਜਾਂਦਾ, ਉਹਨੂੰ ਪੁੱਛ ਕੇ ਦੇ ਜਦੋਂ ਤਕਾਲਾ ਉਹਦੀ ਜੇਬ ਥੱਲੇ ਨੂੰ ਜਾਂਦੀ ਹੈ ਨਾ, ਫੇਰ ਪਤਾ ਉਹਦੇ ਸਾਹਮਣੇ ਗਈ ਤੂੰ ਕਹ ਕੰਮ ਤਾਂ ਪੋਲਾ ਹੀ ਆ।
ਇਹਦੇ ਸਾਹਮਣੇ ਕਹਿੰਦੇ ਆ ਕੰਮ ਤਾਂ ਇਦਾਂ ਹੀ ਆ।
ਆਪਣਾ ਆ ਤੇ ਹਾਂ ਵੀ ਨਹੀਂ ਗਿਆ ਹੁੰਦਾ।
ਉਹਦਾ ਹੁਣ ਮੁੰਡਾ
ਸਿਹਤ ਠੀਕ ਆ ਹੁਣ ਭਾਜੀ ਦੀ?
ਉਹਦੀ ਉਹਦੀ ਗੱਲ ਠੀਕ ਆ।
ਕਿਹੜੇ ਡਾਕਟਰ ਦੇ ਗਏ ਸੀ?
ਇਹ ਗਏ ਸੀਗੇ ਜੀ ਧਵਨ ਵਾਲੇ, ਧਵਨ ਦੇ।
ਭਾਰਤ ਵਾਲੇ ਤੇ ਗਏ ਸੀ।
ਅੱਛਾ।
ਇੰਡੀਅਨ ਹਸਪੀਟਲ, ਮੁੰਗਾ ਰੋਡ।
ਨਹੀਂ, ਇੱਕ ਜਿੱਦਾਂ ਟੀਕਾ ਟੂਕਾ ਲਵਾਇਆ ਜਾਵੇ ਨਾ, ਗਰਮੀ ਆ ਜਾਵੇ, ਬੰਦਾ ਹੋ ਜਾਂਦਾ ਸੈੱਟ।
ਆ ਗਿਆ ਪੁਦੀਨਾ, ਆ ਗਿਆ, ਦੇਖਿਆ ਜੀ। ਆ ਟੋਪੀ ਵੀ ਲਾ ਦੇਣੀ ਨੇ, ਬਾਅਦ ਲਾ ਦੇਣੀ ਉੱਪਰ ਤੇ ਹੁਣ।
ਚਲੋ, ਆਰਾਮ ਨਾਲ ਵਿਚਾਰੇ ਕਿੱਥੇ ਬੈਠਣ ਥੈਲਿਆਂ ਤੇ। ਆਹੋ, ਗੋਪੀ ਦੀ ਪ੍ਰਮੋਸ਼ਨ ਹੋਈ ਆ। ਕੁਰਸੀ ਕੁਰਸੀ ਦਈਏ ਗੋਪੀ,
ਬਸ ਹੋ ਗਈ,
ਇੱਟਾਂ ਲਾਉਣ ਲਈ।
ਕੰਮ ਤਾਂ ਪੋਲਾ ਹੀ ਆ।
ਗੋਪੀ ਦੀ ਚਕਾਈ ਤੇ ਸਿੱਧਾ ਹੀ ਐਸਐਸਓ ਬਣ ਗਿਆ।
ਆਹੋ,
ਫੌਜਦਾਰੀ ਦਾ ਕਰ ਦਿੱਤਾ ਇਹਨੂੰ।
ਗੋਪੀ ਤਾਂ ਬਣ ਗਿਆ ਮਿਸਤਰੀ।
ਬਣ ਗਿਆ ਜੀ, ਬਣ ਗਿਆ, ਸਿੱਧਾ ਥਾਣੇਦਾਰ ਬਣ ਗਿਆ।
ਕਹਿੰਦਾ ਸਿਫਾਰਸ਼ ਪਾ ਦਿਓ ਮੇਰੀ ਮੈਨੂੰ, ਦੁਪਹਿਰੇ ਕਹਿੰਦਾ ਸੀਗਾ। ਹੂੰ ਠੇਕੇਦਾਰ ਨੂੰ ਮੈਂ ਕਿਹਾ ਯਾਰ ਜਿੱਦਾਂ ਤੁਹਾਨੂੰ ਠੇਕੇਦਾਰ ਮਿਲਿਆ, ਬੰਦਾ ਹੀ ਬਹੁਤ ਵਧੀਆ, ਸਿੱਧਾ ਕਹੋ ਤਾਂ।
ਸਿੱਧਾ ਹੀ, ਸਿੱਧਾ ਹੀ ਸਿਪਾਹੀ ਤੋਂ ਦੋ ਉਹਦੇ।
ਨਹੀਂ, ਸਿਫਾਰਸ਼ ਪਤਾ ਨਹੀਂ ਫੇਰ ਕਾਹਦੀ ਡੀਐਸਪੀ ਦੀ ਮੇਰੇ ਤੋਂ ਕਰਵਾਉਂਦਾ ਸੀ।
ਤੂੰ ਕਾਹਦੇ ਨਹੀਂ ਬਣਿਆ? ਤੂੰ ਕਾਹਦੇ ਨਹੀਂ ਬਣਿਆ?
ਮੈਂ ਵੀ ਬਣੇ, ਮੈਂ ਦੂਏ ਦਾ, ਮੈਂ ਗੱਲ ਸੁਣੀ ਸੀ ਜਿਹਦਾ ਦੂਏ ਦਾ ਲੇਬਰ ਦਾ ਫੋਰਮੈਨ ਲੇਬਰ ਦਾ ਫੋਰਮੈਨ।
ਆ ਤਾਂ ਪਿੱਛੇ ਦੇ ਲੇਬਰ ਦਾ ਫੋਨ
ਨਹੀਂ, ਅੱਜ ਨਹੀਂ ਫੋਰਮੈਨਾਂ ਵਾਲਾ ਕੰਮ, ਅੱਜ ਨਹੀਂਗਾ ਫੋਰਮੈਨਾਂ ਵਾਲਾ ਤੁਹਾਡਾ ਵੀ ਕੰਮ। ਸਵੇਰੇ ਸੀਗਾ, ਜਦ ਦਾ ਟੀਕਾ ਲਵਾ ਕੇ ਆਏ ਆ, ਫੇਰ ਤਾਂ ਠੀਕ ਸਹੀ ਆ।
ਇਹਦਾ ਤਾਲਾ ਲੱਗਿਆ ਹੋਇਆ ਜੀ।
ਹਾਂ, ਤੇ ਕੋਲੋਂ ਹੀ ਆਏ ਆ।
ਹਾਂਜੀ।
ਠੇਕੇਦਾਰ ਦੇ ਘਰ ਕੋਲੋਂ ਹੀ ਲੰਘੇ ਸੀ, ਕਹਿੰਦਾ ਜਾਣਾ ਤਾਂ ਨਹੀਂ? ਮੈਂ ਕਿਹਾ ਨਹੀਂ, ਹੁਣ ਆਪਣੇ ਕੋਲ ਟਾਈਮ ਹੀ ਨਹੀਂਗਾ।
ਇਹਦੇ ਮਕਾਨ ਵੀ ਦੇਖ ਆਂਦੇ ਜੀ।
ਉਹ ਬਸ ਮੋੜ ਤੋਂ ਉਰੇ ਹੀ ਮੁੜ ਗਏ। ਬਾਅਦ ਚ ਇਹ ਕਹਿੰਦਾ ਫੇਰ ਮੈਨੂੰ ਯਾਦ ਆਇਆ ਅੱਗੇ ਜਾ ਕੇ, ਮੈਂ ਕਿਹਾ ਚੱਲ ਮੁੜ ਕੇ ਆ ਜਾਵਾਂਗੇ। ਫੇਰ ਮੁੜ ਕੇ ਅਸੀਂ ਇਹਨੂੰ ਹੁਣ ਸਿੱਧੇ ਹੀ ਨਿਕਲ ਆਏ।
ਮਕਾਨ ਦਾ ਸਾਲਾ ਪੂਰਾ ਮਹਿਲੇ ਲੱਗਦਾ ਇਹਨਾਂ ਦਾ ਤਾਂ।
ਦੇਖ ਆਵਾਂਗੇ ਕਿਸੇ ਦਿਨ ਜਾ ਕੇ,
ਹੈਂ,
ਦੇਖ ਆਵਾਂਗੇ ਮੈਂ ਕਿਹਾ ਕਿਸੇ ਦਿਨ।
ਚੱਲ ਦਿਖਾ ਦਿੰਦਾ ਗੱਲ।
ਦੂਰੋਂ ਤਾਂ ਦੇਖਿਆ, ਦੋਏ ਇਕੱਠੇ ਹੀ ਆ ਨਾ ਦੋਨਾਂ ਭਰਾਵਾਂ ਦੇ।
ਹਾਂਜੀ ਹਾਂਜੀ
ਵੱਡਾ ਆ ਕਾਫੀ ਦੱਸਦਾ ਮਕਾਨ।
ਇਹ ਸਤਾਈ ਅਠਾਈ ਸੌ ਫੁੱਟ ਜਾਂ ਤਿੰਨ ਕੁ ਹਜ਼ਾਰ ਥੱਲੇ ਹੋਣਾ।
ਆਹੋ, ਤਿੰਨ ਕੁ ਹਜ਼ਾਰ ਕਹਿੰਦਾ,
ਮੈਂ ਕਹਿੰਦਾ ਬਾਈ ਦੋ ਹਜ਼ਾਰ ਉੱਪਰ ਵੀ ਹੋਣਾ ਹਨਾ, ਦੋ ਬਾਈ ਤੇਈ ਸੌ।
ਪੰਜ ਹਜ਼ਾਰ ਆ ਹੋਵੇ, ਪੰਜ ਹਜ਼ਾਰ ਸਕੁਅਰ ਫੁੱਟ ਹੋ ਗਿਆ।
ਹਾਂਜੀ।